ਵਾਹਿਗੁਰੂ ਸਾਹਿਬ ਜੀਓ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਸਾਹਿਬ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਹਾਜ਼ਰਾ ਹਜੂਰ ਪ੍ਰਤੱਖ ਸਤਿਗੁਰੂ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਗੰਮੀ ਬਾਣੀ ਦੀ ਸੰਥਿਆ, ਸਤਿਗੁਰੂ ਪਿਆਰੇ ਜੀ ਦੇ ਪਾਵਨ ਪਵਿੱਤਰ ਸੱਚੇ ਲੜੀਦਾਰ ਸਰੂਪ ਤੋਂ ਸਤਿਗੁਰੂ ਪਿਆਰੇ ਜੀ ਦੇ ਵਰਸਾਏ ਹੋਏ ਸੋਹਣੇ ਗੁਰਸਿੱਖ ਪਿਆਰੇ, ਅੱਜ ਅਸੀਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ 5 ਨੰਬਰ ਪੌੜੀ ਦੀ ਸੰਥਿਆ ਨੂੰ ਸਮਝਣ ਦਾ ਯਤਨ ਕਰਾਂਗੇ। ਸਾਰੇ ਗੁਰਸਿੱਖ ਪਿਆਰਿਆਂ ਨੇ ਆਪਣੇ ਕੋਲ ਡਾਇਰੀ ਪੈਨ ਜ਼ਰੂਰ ਰੱਖਣਾ। ਜੋ ਗੱਲਾਂ ਅਸੀਂ ਤੁਹਾਨੂੰ ਲਿਖਣ ਲਈ ਕਹਾਂਗੇ, ਉਹਨਾਂ ਨੂੰ ਕਿਰਪਾ ਕਰਕੇ ਸਾਰੇ ਗੁਰਸਿੱਖਾਂ ਨੇ ਲਿਖਣਾ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ। ਇਥੇ ਮਾਨ ਨੰਨੇ ਨਾਲ ਉਚਾਰਨ ਕਰਨਾ ਹੈ, ਮਾਨ ਨਾਣੇ ਨਾਲ ਨਹੀਂ, ਮਾਨ ਨੰਨੇ ਨਾਲ। ਨੰਨਾ ਤੇ ਨਾਣਾ ਦੋਨਾਂ ਦਾ ਭੇਦ ਪਹਿਲਾਂ ਉਚਾਰਨ ਕਰਕੇ ਦੇਖ ਲੈਣਾ ਵੀ ਕਿਤੇ ਨਾਣਾ ਤਾਂ ਨਹੀਂ ਬੋਲਿਆ ਜਾ ਰਿਹਾ ਮੇਰੇ ਕੋਲੋਂ। ਬਹੁਤ ਵਾਰੀ ਇਸ ਤਰ੍ਹਾਂ ਵਾਪਰਦਾ ਹੈ ਵੀ ਅਸੀਂ ਜਦੋਂ ਆਪ ਪਾਠ ਕਰਦੇ ਹਾਂ ਤੇ ਸਾਨੂੰ ਲੱਗਦਾ ਵੀ ਅਸੀਂ ਸ਼ੁੱਧ ਪਾਠ ਕਰ ਰਹੇ ਹਾਂ।
ਪਰ ਸੁਣਨ ਵਾਲਾ ਜੋ ਹੈ ਉਹ ਸਾਡੀ ਉਕਾਈ ਨੂੰ ਪਕੜ ਲੈਂਦਾ ਹੈ। ਸਾਡੇ ਕੋਲੋਂ ਲਗ ਮਾਤਰ ਦੀ ਕੋਈ ਜੋ ਬਾਧ ਘਾਟ ਹੁੰਦੀ ਹੈ, ਉਹਨੂੰ ਸੁਣਨ ਵਾਲਾ ਸਰੋਤਾ ਪਕੜ ਲੈਂਦਾ ਹੈ। ਇਸੇ ਕਰਕੇ ਬਾਰੰਬਾਰ ਸਤਿਗੁਰੂ ਪਿਆਰੇ ਜੀ ਨੇ ਬਾਣੀ ਨੂੰ ਸੁਣਨ ਦਾ ਮਹਾਤਮ ਪ੍ਰਗਟ ਕੀਤਾ। ਇੱਥੇ ਹੁਣ ਮੰਮੇ ਨੂੰ ਕੰਨਾ, ਨੰਨੇ ਨੂੰ ਔਂਕੜ ਹੈ, ਇਹਦਾ ਉਚਾਰਨ ਮਾਨ, ਮਾਣ ਨਾਣੇ ਨਾਲ ਨਹੀਂ, ਨੰਨੇ ਨਾਲ, ਮਾਨ। ਨਾਨਕ, ਜਿਸ ਤਰ੍ਹਾਂ ਅੱਗੇ ਤੁਹਾਨੂੰ ਦੱਸ ਚੁੱਕੇ ਹਾਂ ਵੀ ਨਾਨਕ ਦਾ ਜਿੱਥੇ ਕੱਕਾ ਮੁਕਤਾ ਹੋਵੇ, ਉੱਥੇ ਆਪਾਂ ਥੋੜਾ ਠਹਿਰਾ ਦੇ ਕੇ ਅੱਗੇ ਉਚਾਰਨ ਕਰਨਾ। ਨਾਨਕ ਗਾਵੀਐ ਗੁਣੀ ਨਿਧਾਨ। ਫੇਰ ਨਿਧਾਨ ਨੰਨੇ ਨਾਲ, ਇਹ ਧਿਆਨ ਰੱਖਣਾ ਵੀ ਨੰਨੇ ਨਾਲ ਬੋਲਿਆ ਜਾਵੇ। ਨਿਧਾਨ ਗਾਵੀਐ, ਹੁਣ ਐੜੇ ਤੇ ਦੁਲਾਵਾਂ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ, ਦੱਦੇ ਤੇ ਟਿੱਪੀ, ਜਿਹੜਾ ਟਿੱਪੀ ਦਾ ਉਚਾਰਨ ਹੈ ਆਪਾਂ ਮੁਹਾਰਨੀ ਦੇ ਵਿੱਚ ਵੀ ਬੜੇ ਪਿਆਰ ਦੇ ਨਾਲ ਸਿੱਖਿਆ ਸੀ, ਸਮਝਿਆ ਸੀ। ਹੁਣ ਇੱਥੇ ਪ੍ਰਕਰਨ ਦੇ ਵਿੱਚ ਫੇਰ ਟਿੱਪੀ ਦਾ ਉਚਾਰਨ ਆਇਆ ਹੈ। ਆਪ ਸਰਬੱਤ ਗੁਰਸਿੱਖ ਪਿਆਰੇ ਇਸ ਦਾ ਉਚਾਰਨ ਸਮਝ ਲਓ। ਜਦੋਂ ਟਿੱਪੀ ਬੋਲਣੀ ਆ ਤਾਂ ਨੱਕ ਦੇ ਵਿੱਚੋਂ ਆਵਾਜ਼ ਆਉਣੀ ਹੈ। ਜਿਵੇਂ ਆਪਾਂ ਨੱਕ 'ਚ ਆਵਾਜ਼ ਕੱਢਣੀ ਹੋਵੇ ਮੂੰਹ ਬੰਦ ਕਰਕੇ, ਹੁਣ ਦੇਖੋ ਸਾਡੇ ਮੁਖ ਵੱਲ ਤੁਸੀਂ, ਅਸੀਂ ਮੂੰਹ ਬੰਦ ਕਰਾਂਗੇ ਤੇ ਆਵਾਜ਼ ਕੱਢਾਂਗੇ। ਟਿੱਪੀ ਦੀ ਬਿਲਕੁਲ ਇਸ ਤਰ੍ਹਾਂ ਹੀ ਆਵਾਜ਼ ਹੈ। ਦੱਦਾ ਮੁਕਤਾ ਤੇ ਦੱਦੇ ਦੇ ਉੱਪਰ ਟਿੱਪੀ ਲੱਗੀ ਤਾਂ ਦੰ, ਮੂੰਹ ਬੰਦ ਕਰ। ਪਹਿਲਾਂ ਦੱਦਾ ਤਾਂ ਬੋਲਣਾ ਹੈ, ਦੱਦਾ ਮੁਖ ਚੋਂ ਬੋਲਣਾ ਹੈ, ਫਿਰ ਦੱਦੇ ਟਿੱਪੀ ਦੰ, ਏਦਾਂ। ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ। ਰਹਿਆ ਦਾ ਪਾਠ ਆ ਜਿਹੜਾ, ਉਹ ਪੂਰੇ ਸਾਰੇ ਅੱਖਰ ਤੇ ਸਾਰੀਆਂ ਮਾਤਰਾ ਉਚਾਰਨ ਕਰਨੀਆਂ ਨੇ। ਬਹੁਤ ਵਾਰ ਗੁਰਸਿੱਖ ਪਿਆਰੇ ਰਿਹਾ ਸਮਾਈ ਪੜ੍ਹ ਜਾਂਦੇ ਆ। ਰਿਹਾ ਸਮਾਈ ਪਾਠ ਨਹੀਂ ਕਰਨਾ। ਰਹਿਆ, ਰਾਰਾ ਮੁਕਤਾ, ਹਾਹੇ ਸਿਹਾਰੀ ਹੇ, ਐੜੇ ਕੰਨਾ ਆ, ਰਹਿਆ, ਰਹਿਆ। ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ, ਇੱਥੇ ਸੱਸੇ ਪੈਰ ਬਿੰਦੀ ਲਾ ਕੇ ਈਸ਼ਰ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਇਹਦਾ ਠਹਿਰਾ ਪਿਆਰ ਨਾਲ ਸਾਰੇ ਗੁਰਸਿੱਖ ਪਿਆਰੇ ਸਿੱਖ ਲਓ। ਪਹਿਲਾਂ ਗੁਰ ਈਸ਼ਰ ਤੇ ਠਹਿਰਾ ਹੈ, ਫਿਰ ਗੋਰਖ ਬਰਮਾ ਤੇ ਠਹਿਰਾ ਹੈ, ਤੇ ਫਿਰ ਗੁਰ ਪਾਰਵਤੀ ਮਾਈ ਇਕੱਠਾ ਕਹਿਣਾ। ਇੱਕ ਵਾਰੀ ਦੁਹਰਾਉਂਦੇ ਹਾਂ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਜੇ ਹਉ ਜਾਣਾ, ਹਉ ਦਾ ਪਾਠ ਉੱਤੇ ਬਿੰਦੀ ਲਾ ਕੇ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ, ਇੱਥੇ ਬਿੰਦੀ ਨਹੀਂ ਲਾਉਣੀ। ਗੱਗੇ ਨੂੰ ਔਂਕੜ ਗੁ, ਰਾਰੇ ਕੰਨਾ ਰਾ, ਗੁਰਾ। ਗੁਰਾਂ ਪਾਠ ਨਹੀਂ ਕਰਨਾ। ਗੱਗੇ ਔਂਕੜ, ਰਾਰੇ ਕੰਨਾ, ਉੱਤੇ ਬਿੰਦੀ ਨਹੀਂ ਲਾਉਣੀ। ਜਿਵੇਂ ਲਿਖਿਆ ਉਸ ਤਰ੍ਹਾਂ ਹੀ ਉਚਾਰਨ ਕਰਨਾ। ਗੁਰਾ, ਤੇ ਗੁਰਾ ਤੇ ਠਹਿਰਾ ਹੈ। ਇੱਕ ਦੇਹਿ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਹੜੇ ਅੱਖਰਾਂ ਦੇ ਪੈਰ ਵਿੱਚ, ਜਿਹੜੇ ਅੱਖਰਾਂ ਦੇ ਨਾਲ ਬਿੰਦੀ ਆਉਂਦੀ ਹੈ, ਉਹਨਾਂ ਅੱਖਰਾਂ ਦਾ ਉਚਾਰਨ ਅਸੀਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਅਕਲੀਂ ਪੜ੍ਹ ਕੇ ਬੁੱਝੀਐ ਦੇ ਉਪਦੇਸ਼ ਅਨੁਸਾਰ ਕਰਨਾ।
ਬਾਣੀ ਨੂੰ ਸਮਝ ਕੇ ਪੜ੍ਹਨਾ ਹੈ। ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਅੱਖਰੀ ਗਿਆਨ ਗੀਤ ਗੁਣ ਗਾਹ। ਅੱਖਰਾਂ ਦੀ ਬੜੀ ਪਿਆਰੀ ਖੇਡ ਹੈ। ਅੱਖਰਾਂ ਦੇ ਨਾਲ ਹੀ ਸਾਰੀ ਸੰਸਾਰ ਦੀ ਭਾਸ਼ਾ ਸੰਬੰਧਿਤ ਹੈ, ਬੋਲਚਾਲ ਸੰਬੰਧਿਤ ਹੈ। ਤਾਂ ਪਿਆਰੇ ਸੋਹਣੇ ਗੁਰਸਿੱਖ ਜੀਓ, ਅੱਜ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਆਪਾਂ 5 ਨੰਬਰ ਪੌੜੀ ਦੀ ਸੰਥਿਆ ਨੂੰ ਸਮਝਣ ਦਾ ਯਤਨ ਕੀਤਾ ਹੈ, ਜਿਸ ਦੇ ਵਿੱਚ ਬਿੰਦੀ ਕਿਹੜੇ-ਕਿਹੜੇ ਅੱਖਰਾਂ ਦੇ ਨਾਲ ਲੱਗਣੀ ਹੈ, ਉਹ ਆਪ ਜੀ ਲਿਖ ਲਓ। ਹਉ, ਹਾਹਾ, ਊੜੇ ਨੂੰ ਔਂਕੜ, ਉੱਤੇ ਬਿੰਦੀ ਲਾ ਕੇ ਆਪਾਂ ਇਹਦਾ ਉਚਾਰਨ ਹਉ ਨਹੀਂ ਕਰਨਾ, ਹਉ ਪਾਠ ਨਹੀਂ ਕਰਨਾ, ਇਹਦਾ ਪਾਠ ਕਰਨਾ ਹੈ ਹਉ, ਹਾਹਾ, ਊੜੇ ਔਂਕੜ, ਉੱਤੇ ਬਿੰਦੀ, ਹਉ। ਇਸੇ ਤਰ੍ਹਾਂ ਹੀ ਆਖਾ, ਆੜੇ ਕੰਨਾ ਆ, ਖੱਖੇ ਕੰਨਾ ਖਾ, ਆਖਾ ਪਾਠ ਨਹੀਂ ਕਰਨਾ, ਆਖਾਂ, ਐੜੇ ਕੰਨਾ ਖੱਖੇ ਕੰਨਾ ਉੱਤੇ ਬਿੰਦੀ ਲਾ ਕੇ ਆਖਾਂ। ਇਸੇ ਤਰ੍ਹਾਂ ਹੀ ਨਾਹੀ, ਨੰਨੇ ਕੰਨਾ ਹਾਹੇ ਵਿਹਾਰੀ ਉੱਤੇ ਬਿੰਦੀ, ਨਾਹੀ। ਇਸੇ ਤਰ੍ਹਾਂ ਹੀ ਜੀਆਂ, ਜੱਜੇ ਨੂੰ ਵਿਹਾਰੀ, ਐੜੇ ਕੰਨਾ ਉੱਤੇ ਬਿੰਦੀ, ਜੀਆਂ, ਜੀਆਂ ਪਾਠ ਕਰਨਾ ਹੈ। ਮੈਂ, ਮੰਮੇ ਦਲਾਮਾ, ਮੈਂ ਪਾਠ ਨਹੀਂ ਕਰਨਾ, ਮੰਮੇ ਦਲਾਮਾ ਮੈਂ, ਜਦੋਂ ਆਪਾਂ ਮੁਹਾਰਨੀ ਦੇ ਵਿੱਚ ਕੀਤਾ ਸੀ ਤਾਂ ਮੰਮੇ ਲਾ ਮੇ, ਮੰਮੇ ਦਲਾਮਾ ਮੈਂ, ਤਾਂ ਮੈਂ ਪਾਠ ਨਹੀਂ ਕਰਨਾ, ਮੈਂ ਪਾਠ ਕਰਨਾ ਹੈ, ਮੰਮੇ ਦਲਾਮਾ ਉੱਤੇ ਬਿੰਦੀ ਲਾ ਕੇ ਮੈਂ ਇਦਾਂ ਪਾਠ ਕਰਨਾ ਹੈ। ਹੁਣ ਕੁਝ ਉਹ ਅੱਖਰ ਜਿਨ੍ਹਾਂ ਦੇ ਨਾਲ ਬਿੰਦੀ ਨਹੀਂ ਲਾਉਣੀ, ਉਹ ਦੋ ਅੱਖਰ ਨੇ, ਲਿਖ ਲਓ ਇਸ ਪੌੜੀ ਦੇ ਵਿੱਚ। ਇੱਕ ਤਾਂ ਗੁਰਾ, ਇਹਦਾ ਪਾਠ ਗੁਰਾਂ ਨਹੀਂ ਕਰਨਾ, ਗੁਰਾ ਪਾਠ ਕਰਨਾ ਹੈ। ਇਸੇ ਤਰ੍ਹਾਂ ਹੀ ਬੁਝਾਈ, ਬੁਝਾਈ ਪਾਠ ਨਹੀਂ ਕਰਨਾ, ਬਹੁਵਚਨ ਨਹੀਂ ਕਰਨਾ, ਇੱਕ ਵਚਨ ਦੇ ਵਿੱਚ ਪਾਠ ਕਰਨਾ ਹੈ। ਬੁਝਾਈ, ਬੁਝਾਈ ਪਾਠ ਨਹੀਂ ਕਰਨਾ, ਬਿੰਦੀ ਨਹੀਂ ਲਾਉਣੀ, ਬੁਝਾਈ ਪਾਠ ਕਰਨਾ ਹੈ। ਦੋ ਸ਼ਬਦ ਉਹ ਲਿਖਾਏ ਤੁਹਾਨੂੰ ਜਿਨ੍ਹਾਂ ਦੇ ਵਿੱਚ ਉਕਾਈ ਹੋਣ ਦੀ ਸੰਭਾਵਨਾ ਹੁੰਦੀ ਹੈ, ਜਿੱਥੇ ਬਿੰਦੀ ਲੱਗ ਜਾਂਦੀ ਹੈ। ਤਾਂ ਇਹ ਦੋ ਅੱਖਰਾਂ ਦੇ ਵਿੱਚ ਧਿਆਨ ਰੱਖਣਾ, ਬਿੰਦੀ ਨਹੀਂ ਲਾਉਣੀ। ਗੁਰਾ ਤੇ ਬੁਝਾਈ, ਇਹਨਾਂ ਨੂੰ ਬਿੰਦੇ ਤੋਂ ਰਹਿਤ ਪਾਠ ਕਰਨਾ। ਇਸੇ ਤਰ੍ਹਾਂ ਪੈਰ ਵਿੱਚ ਬਿੰਦੀ ਦੇ ਵਿੱਚ ਈਸ਼ਰ ਸ਼ਬਦ ਆ ਜਿਹੜਾ ਆਇਆ, ਉਸ ਦੇ ਵਿੱਚ ਆਪਾਂ ਸੱਸੇ ਪੈਰ ਬਿੰਦੀ ਲਾ ਕੇ ਉਚਾਰਨ ਕਰਨਾ ਹੈ।
ਇੱਥੋਂ ਤੱਕ 5 ਨੰਬਰ ਪੌੜੀ ਦੀ ਸੰਥਿਆ ਸੰਪੂਰਨ ਹੋਈ। ਇੱਕ ਵਾਰੀ ਆਪਾਂ ਸੰਥਿਆ ਪਾਠ ਸਰਵਣ ਕਰਦੇ ਹਾਂ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਣ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਕ ਪੌੜੀ ਦੀ ਆਪਾਂ ਸੰਥਿਆ ਹੋਰ ਕਰਦੇ ਹਾਂ। ਤੀਰਥ ਨਾਵਾਂ, ਇੱਥੇ ਤੀਰਥ ਨਾਵਾਂ ਪਾਠ ਕਰਨਾ ਹੈ, ਨੰਨੇ ਕੰਨਾ ਵਾਵੇ ਕੰਨਾ ਉੱਤੇ ਬਿੰਦੀ ਲਾ ਕੇ। ਨਹਾਉਣ ਦੀ ਗੱਲ ਚੱਲ ਰਹੀ ਹੈ। ਜੇ ਆਪਾਂ ਬਿੰਦੀ ਨਹੀਂ ਲਾਵਾਂਗੇ ਫੇਰ ਪਾਠ ਹੋਏਗਾ ਨੰਨੇ ਕੰਨਾ ਨਾ, ਵਾਵੇ ਕੰਨਾ ਵਾ, ਨਾਵਾ। ਮੁਹਾਰਨੀ ਦੇ ਅਨੁਸਾਰ ਜਦੋਂ ਆਪਾਂ ਇਸ ਦਾ ਜਿਵੇਂ ਲਿਖਿਆ ਉਵੇਂ ਪੜਾਂਗੇ ਤਾਂ ਪੜਿਆ ਜਾਏਗਾ ਨੰਨੇ ਕੰਨਾ ਨਾ, ਵਾਵੇ ਕੰਨਾ ਵਾ, ਨਾਵਾ। ਤਾਂ ਨਾਵਾ ਪਾਠ ਨਹੀਂ ਕਰਨਾ, ਪਾਠ ਕਰਨਾ ਹੈ ਨਾਵਾ। ਨਹਾਉਣ ਦੀ ਗੱਲ ਚੱਲ ਰਹੀ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ, ਇਸੇ ਤਰ੍ਹਾਂ ਹੀ ਭਾਵਾ ਪਾਠ ਨਹੀਂ ਕਰਨਾ ਹੈ। ਭੱਬੇ ਕੰਨਾ ਭਾ, ਵਾਵੇ ਕੰਨਾ ਵਾ, ਭਾਵਾ, ਇਦਾਂ ਪਾਠ ਨਹੀਂ ਕਰਨਾ। ਭਾਵਾਂ ਭਾਵ ਭਾ ਜਾਵਾਂ, ਤੈਨੂੰ ਚੰਗਾ ਲੱਗਾਂ। ਮੈਂ ਤੀਰਥ ਤੇ ਤਾਂ ਨਹਾਵਾਂ ਜੇ ਤੈਨੂੰ ਚੰਗਾ ਲੱਗਾ।
ਜੇ ਵਾਹਿਗੁਰੂ ਜੀ ਤੁਹਾਨੂੰ ਮੈਂ ਚੰਗਾ ਲੱਗਾ, ਮੈਂ ਤਾਂ ਤੀਰਥ ਤੇ ਨਹਾਵਾਂ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ, ਵਿਣ ਭਾਣੇ ਕੇ ਨਾਏ ਕਰੀ। ਇਹਦੇ ਠਹਿਰਾਅ ਨੂੰ ਤੇ ਉਚਾਰਨ ਨੂੰ ਬੜੇ ਪਿਆਰ ਦੇ ਨਾਲ ਸਿੱਖੋ ਸਾਰੇ ਗੁਰਸਿੱਖ ਪਿਆਰੇ। ਪਹਿਲਾਂ ਵੀ ਮੋਹ ਕੇ ਬੋਲਣ ਬੋਲੀਏ ਆਇਆ ਸੀ, ਪਿੱਛੇ ਆਪਾਂ ਪੜ੍ਹ ਕੇ ਆਏ ਹਾਂ। ਉਸੇ ਤਰ੍ਹਾਂ ਹੀ ਜਿਹੜਾ ਕੱਕੇ ਸਿਹਾਰੀ ਹੈ, ਇਹਦਾ ਉਚਾਰਨ ਕਿ ਵਿਣ ਭਾਣੇ, ਪਹਿਲਾਂ ਭਾਣੇ ਤੇ ਠਹਿਰਾ ਦੇ ਕੇ ਫਿਰ ਕਿ ਨਾਏ ਕਰੀ। ਹੁਣ ਨਾਏ ਸ਼ਬਦ ਨੂੰ ਦੇਖੋ ਸਾਰੇ ਗੁਰਸਿੱਖ ਪਿਆਰੇ, ਨੰਨੇ ਨੂੰ ਕੰਨਾ ਤੇ ਈੜੀ ਨੂੰ ਸਿਹਾਰੀ, ਇਹਦਾ ਆਪਾਂ ਉਚਾਰਨ ਕਰ ਰਹੇ ਹਾਂ ਨਾਏ। ਨੰਨੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਇਹਦਾ ਆਪਾਂ ਜਿਹੜਾ ਉਚਾਰਨ ਕਰ ਰਹੇ ਹਾਂ ਨਾਏ ਕਰ ਰਹੇ ਹਾਂ। ਨੰਨੇ ਕੰਨਾ, ਈੜੀ ਸਿਹਾਰੀ, ਨਾਏ। ਤੇ ਪਿੱਛੇ ਆਪਾਂ ਇਹੀ ਬਿਲਕੁਲ ਹੂਬਹੂ ਅੱਖਰ ਹਨ, ਨੰਨੇ ਨੂੰ ਕੰਨਾ, ਈੜੀ ਨੂੰ ਸਿਹਾਰੀ। ਚੌਥੀ ਪੌੜੀ ਦੇ ਵਿੱਚ ਦੇਖੋ, ਆਪਾਂ ਚੌਥੀ ਪੌੜੀ, ਆਪ ਜੀ ਚੌਥੀ ਪੌੜੀ ਪ੍ਰਕਾਸ਼ ਕਰੋ ਸਾਰੇ ਗੁਰਸਿੱਖ ਪਿਆਰੇ। ਦੇਖੋ 4 ਨੰਬਰ ਪੌੜੀ ਦੇ ਵਿੱਚ ਉੱਥੇ ਲਿਖਿਆ ਹੈ ਸਾਚਾ ਸਾਹਿਬ ਸਾਚ ਨਾਏ। ਹੁਣ ਉੱਥੇ ਆਪਾਂ ਪੜ੍ਹਿਆ ਨਾਏ ਬਿੰਦੀ ਲਾ ਕੇ, ਉੱਥੇ ਨਹਾਏ ਨਹੀਂ ਪੜ੍ਹਿਆ। ਇਹ ਹੁਣ ਇਦਾਂ ਕਿਵੇਂ ਪੜ੍ਹਿਆ ਜਾਏਗਾ? ਇਸ ਤਰ੍ਹਾਂ ਤਾਂ ਪੜ੍ਹਿਆ ਜਾਏਗਾ ਪਿਆਰੇ ਜੀਓ, ਜੇ ਅਸੀਂ ਬਾਣੀ ਦੀ ਉਸ ਜੁਗਤ ਨੂੰ ਜੋ ਸਤਿਗੁਰੂ ਪਿਆਰੇ ਜੀ ਨੇ ਤਰੁੱਠ ਕੇ ਪਿਆਰ ਨਾਲ ਗੁਰਸਿੱਖਾਂ ਨੂੰ ਬਖਸ਼ਿਸ਼ ਕਰਕੇ ਦਿੱਤੀ ਹੈ, ਜਿਸ ਨੂੰ ਆਪਾਂ ਕਹਿੰਦੇ ਆ ਵੀ ਸੁਰਤ ਸ਼ਬਦ ਦੇ ਭਾਵ ਨੂੰ ਛੋਹ ਜਾਵੇ, ਸਾਨੂੰ ਸਤਿਗੁਰੂ ਪਿਆਰੇ ਦੀ ਛੋਹ ਪ੍ਰਾਪਤ ਹੋ ਜਾਵੇ। ਇਹੋ ਸਤਿਗੁਰੂ ਦਾ ਮਿਲਾਪ ਹੈ ਪਿਆਰੇ ਜੀਓ। ਇੱਕ ਗੱਲ ਨੂੰ ਆਪਣੇ ਧਿਆਨ ਵਿੱਚ ਰੱਖਣਾ ਵੀ ਗੁਰੂ ਸ਼ਬਦ ਹੈ, ਗੁਰੂ ਸ਼ਬਦ ਹੈ, ਗੁਰੂ ਬਾਣੀ ਹੈ, ਤੇ ਮਿਲਣਾ ਅਸੀਂ ਬਾਣੀ ਨਾਲ, ਅਸੀਂ ਬਾਣੀ ਨਾਲ ਮਿਲਣਾ, ਬਾਣੀ ਨਾਲ ਸੁਰਤ ਨੇ ਮਿਲਣਾ। ਜਦੋਂ ਪਿਆਰੇ ਜੀਓ ਸੁਰਤ ਬਾਣੀ ਦੇ ਭਾਵ ਨੂੰ ਛੂੰਹਦੀ ਹੈ, ਅਸਲ ਗੁਰੂ ਤੇ ਸਿੱਖ ਦਾ ਰਿਸ਼ਤਾ ਉਦੋਂ ਬਣਦਾ। ਤਾਂ ਹੁਣ ਇੱਥੇ ਦੇਖੋ, ਸਾਚਾ ਸਾਹਿਬ ਸਾਚ ਨਾਏ। ਇੱਥੇ ਹੁਣ ਆਪਾਂ ਨਾਏ ਪਾਠ ਕਰ ਰਹੇ ਹਾਂ। ਜਦੋਂ ਸੰਥਿਆ ਲਈ ਸੀ ਤੁਹਾਨੂੰ ਮੈਂ ਇਹ ਗੱਲ ਲਿਖਾਈ ਸੀ ਵੀ ਈੜੀ ਨੂੰ ਸਿਹਾਰੀ ਉੱਤੇ ਬਿੰਦੀ ਲਾ ਕੇ ਪਾਠ ਕਰਨਾ ਹੈ, ਨਾਏ ਨਾਏ। ਤੇ ਹੁਣ ਮੈਂ ਤੁਹਾਨੂੰ ਕਹਿ ਰਿਹਾ ਵੀ ਇੱਥੇ ਉਚਾਰਨ ਕਰੋ ਪਿਆਰੇ ਜੀਓ, ਨਹਾਏ। ਇੱਥੇ ਆਪਾਂ ਨਹਾਉਣ ਦੇ ਭਾਵ ਦੇ ਵਿੱਚ ਪਾਠ ਕਰ ਰਹੇ ਹਾਂ, ਨਹਾਏ। ਅੱਖਰ ਦੇਖੋ ਉਹੀ ਨੇ, ਨੰਨੇ ਨੂੰ ਕੰਨਾ ਈੜੀ ਸਿਹਾਰੀ, ਉੱਥੇ ਵੀ ਨੰਨੇ ਨੂੰ ਕੰਨਾ ਈੜੀ ਸਿਹਾਰੀ ਤੇ ਇੱਥੇ ਵੀ ਨੰਨੇ ਨੂੰ ਕੰਨਾ ਈੜੀ ਸਿਹਾਰੀ ਹੈ। ਤਾਂ ਇਸ ਤਰ੍ਹਾਂ ਸਾਨੂੰ ਬਾਣੀ ਦੇ ਵਿੱਚੋਂ ਇਹ ਜੁਗਤ ਪ੍ਰਾਪਤ ਹੁੰਦੀ ਹੈ। ਇਹ ਸਤਿਗੁਰੂ ਪਿਆਰੇ ਜੀ ਆਪ ਸਾਨੂੰ ਸੰਥਿਆ ਕਰਵਾ ਰਹੇ ਨੇ। ਸੰਥਿਆ ਸਾਨੂੰ ਕੋਈ ਵਿਅਕਤੀ ਵਿਸ਼ੇਸ਼ ਨਹੀਂ ਕਰਾ ਸਕਦਾ। ਇਸ ਗੱਲ ਨੂੰ ਵੀ ਪਿਆਰ ਦੇ ਨਾਲ ਸਿੱਖੋ ਸਾਰੇ ਗੁਰਸਿੱਖ ਪਿਆਰੇ। ਕਤਈ ਆਪਣੇ ਮਨ ਦੇ ਵਿੱਚ ਇਹ ਭਾਵ ਨਹੀਂ ਲੈ ਕੇ ਜਾਣਾ ਤੁਸੀਂ ਵੀ ਅਵਤਾਰ ਸਿੰਘ ਵੀਰ ਜੀ ਸੰਥਿਆ ਕਰਵਾ ਰਹੇ ਨੇ। ਨਾ, ਸੰਥਿਆ ਸਤਿਗੁਰੂ ਪਿਆਰੇ ਜੀ ਆਪ ਕਰਵਾ ਰਹੇ ਨੇ। ਹਾਂ, ਸਤਿਗੁਰੂ ਪਿਆਰੇ ਜੀ ਨੇ ਨਾ ਅਵਤਾਰ ਸਿੰਘ ਦੀ ਸੇਵਾ ਲਾਈ ਵੀ ਅਵਤਾਰ ਸਿੰਘ ਤੂੰ ਬੁਲਾ। ਜਿਵੇਂ ਆਪਾਂ ਜਮਾਤ ਕਮਰੇ ਦੇ ਵਿੱਚ ਸਾਰੇ ਵਿਦਿਆਰਥੀ ਬੈਠੇ ਨੇ, ਸਾਰੇ ਵਿਦਿਆਰਥੀਆਂ ਦੇ ਵਿੱਚੋਂ ਇੱਕ ਵਿਦਿਆਰਥੀ ਨੂੰ ਅਧਿਆਪਕ ਕਹਿੰਦਾ ਹੈ, ਪੁੱਤ ਤੂੰ ਖੜਾ ਹੋ, ਧੀਏ ਤੂੰ ਖੜੀ ਹੋ। ਇੱਕ ਵਿਦਿਆਰਥੀ ਨੂੰ ਕਹਿੰਦਾ ਅਧਿਆਪਕ ਵੀ ਤੂੰ ਪੁੱਤ ਪੜ੍ਹ, ਬਾਕੀ ਦੇ ਸੁਣਨ। ਬਸ ਇਸੇ ਭਾਵ ਦੇ ਵਿੱਚ ਆਪਾਂ ਸਿੱਖ ਹਾਂ। ਕਤਈ ਮਨ ਦੇ ਵਿੱਚ ਅੰਸ਼ਕ ਮਾਤਰ ਵੀ ਇਹ ਪਾਪ ਨਹੀਂ ਲੈ ਕੇ ਆਉਣਾ ਵੀ ਇਹ ਜਿਹੜਾ ਕਥਾ ਕਰਨ ਵਾਲਾ ਜਾਂ ਇਹ ਕੋਈ ਸੰਥਿਆ ਦੇਣ ਵਾਲਾ, ਇਹ ਕੋਈ ਮਹਾਨ ਹੈ, ਇਹ ਕੋਈ ਵੱਡਾ ਹੈ, ਇਹ ਕੋਈ ਮਹਾਂਪੁਰਖ ਹੈ, ਇਹ ਕੋਈ ਬਾਬਾ ਹੈ, ਇਹ ਕੋਈ ਹੋਰ ਰੁਤਬੇ ਦਾ ਮਾਲਕ ਹੈ। ਇਹ ਆਪਣੀ ਸੁਰਤ 'ਚ ਕਤਈ ਪਾਪ ਨਹੀਂ ਲੈ ਕੇ ਆਉਣਾ ਪਿਆਰੇ ਜੀ। ਅਵਤਾਰ ਸਿੰਘ ਗੁਰੂ ਦਾ ਸਿੱਖ ਹੈ ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ 52 ਵਚਨਾਂ ਦੇ ਵਿੱਚ ਸਤਿਗੁਰੂ ਪਿਆਰੇ ਜੀ ਨੇ ਬੜੇ ਸਾਫ਼ ਤੌਰ ਤੇ ਇਹ ਗੱਲ ਲਿਖੀ ਵੀ ਗੁਰੂ ਘਰ ਦੇ ਵਿਦਵਾਨ ਗੁਰਸਿੱਖਾਂ ਪਾਸੋਂ ਲਿਖਿਆ। ਜਿਹੜਾ ਆਪਣੇ ਆਪ ਨੂੰ ਗੁਰਸਿੱਖ ਨਹੀਂ ਮੰਨਦਾ ਉਹ ਤਾਂ ਗੁਰੂ ਦੇ ਪਾੜੇ ਦੇ ਵਿੱਚੋਂ ਹੀ ਬਾਹਰ ਚਲਿਆ ਗਿਆ ਨਾ। ਗੁਰੂ ਤੇ ਸਿੱਖ ਬਸ, ਤੀਜਾ ਤਾਂ ਰੁਤਬਾ ਹੀ ਕੋਈ ਨਹੀਂ।
ਜਿਹੜਾ ਸਿੱਖ ਦੀ ਸੁਰਤ ਨੇ ਪਰਨਾਉਣਾ ਹੈ, ਪਰਨਾਇਆ ਜਾਣਾ ਹੈ, ਉਹ ਹੈ ਸਤਿਗੁਰੂ ਪਿਆਰੇ ਜੀ ਦਾ ਭਾਵ, ਜਿਸ ਨੂੰ ਸਤਿਗੁਰੂ ਪਿਆਰੇ ਜੀ ਨੇ ਭਾਵਨੀ ਦਾ ਜ਼ਿਕਰ ਕੀਤਾ ਹੈ, ਗੁਰਦੁਆਰੇ ਲਾਏ ਭਾਵਨੀ। ਇੱਕ ਨਾ ਦਸਵਾਂ ਦੁਆਰ ਦਿਖਾਇਆ। ਹੁਣ ਦਸਵਾਂ ਦੁਆਰ ਦੀ ਜਿਹੜੀ ਖੇਡ ਸਤਿਗੁਰੂ ਪਿਆਰੇ ਜੀ ਨੇ ਬੁਝਾਈ, ਸਤਿਗੁਰੂ ਪਿਆਰੇ ਜੀ ਕਹਿਣ ਲੱਗੇ, ਭਾਈ ਤੂੰ ਭਾਵਨਾ ਲਾ ਲਾ ਗੁਰੂ ਦੇ ਦਰ ਤੇ, ਬਸ ਜਦੋਂ ਤੂੰ ਭਾਵਨਾ ਲਾ ਲਈ ਤੇ ਤੇਰਾ ਦਸਵਾਂ ਦੁਆਰ ਪ੍ਰਗਟ ਹੋ ਗਿਆ। ਗੁਰਦੁਆਰੇ ਲਾਏ ਭਾਵਨੀ। ਇੱਕ ਨਾ ਦਸਵਾਂ ਦੁਆਰ ਦਿਖਾਇਆ, ਇੱਕ ਨਾ ਮਤਲਬ ਉਹਨਾਂ ਨੂੰ ਦਸਵਾਂ ਦੁਆਰ ਦੀ ਖੇਡ ਸਮਝ ਆ ਜਾਏਗੀ ਜਿਹੜੇ ਭਾਵਨਾ ਲਾ ਲੈਣਗੇ। ਹਾਂਜੀ, ਤਾਂ ਆਪਾਂ ਸਮਝ ਰਹੇ ਹਾਂ, ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ, ਨਾਏ ਕਰੀ, ਨਾਏ ਪਾਠ ਕਰਨਾ। ਜੇਤੀ ਸਿਰਠ ਉਪਾਈ ਵੇਖਾਂ, ਉੱਤਮ ਪੁਰਖ ਦੇ ਵਿੱਚ ਬਾਣੀ ਦਾ ਪਾਠ ਕਰਨਾ ਹੈ ਤਾਂ ਬਹੁਵਚਨ ਦੇ ਵਿੱਚ ਤੇ ਬਿੰਦੇ ਸਹਿਤ ਪਾਠ ਹੋਏਗਾ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ, ਵਿਣ ਕਰਮਾ ਕੇ ਮਿਲੈ ਲਈ, ਵਿਣ ਕਰਮਾ ਕੇ ਮਿਲੈ ਲਈ। ਹੁਣ ਇੱਥੇ ਕਰਮਾਂ ਤੇ ਠਹਿਰਾ ਨਹੀਂ ਹੈ ਕਿ ਨਾਲ ਹੀ ਉਚਾਰਨ ਕਰਨਾ ਹੈ। ਜਿਵੇਂ ਉੱਪਰ ਤੁਹਾਨੂੰ ਅਸੀਂ ਵਿਣ ਭਾਣੈ ਤੇ ਭਾਣੇ ਤੇ ਥੋੜਾ ਠਹਿਰਾ ਦੇ ਕੇ ਕਿ ਨਾਏ ਕਰੀ ਨੂੰ ਵੱਖ ਬੋਲਣਾ ਹੈ, ਪਰ ਇੱਥੇ ਵਿਣ ਕਰਮਾ ਕੇ ਮਿਲੈ ਲਈ, ਵਿਣ ਕਰਮਾ ਕੇ ਮਿਲੈ ਲਈ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਨਾਣੇ ਨੂੰ ਸਿਹਾਰੀ ਉਚਾਰਨ ਕਰਨੀ ਹੈ। ਮੰਮੇ ਕਹਿੰਦਾ ਮਾ, ਨਾਣੇ ਸਿਹਾਰੀ ਨੇ ਕੱਕਾ, ਮਾਣਿਕ, ਮਾਣਕ ਪਾਠ ਨਹੀਂ ਕਰਨਾ, ਮਾਣਕ ਪਾਠ ਨਹੀਂ ਕਰਨਾ, ਨਾਣੇ ਦੀ ਸਿਹਾਰੀ ਅਣੇ, ਮਾਣਿਕ, ਮਾਣਿਕ, ਨਾਣੇ ਸਿਹਾਰੀ ਉਚਾਰਨ ਕਰਨੀ ਹੈ। ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਇੱਥੋਂ ਤੱਕ ਆਪਾਂ 6 ਨੰਬਰ ਪੌੜੀ ਦੀ ਸੰਥਿਆ ਪਾਠ ਨੂੰ ਸਮਝਣ ਦਾ ਯਤਨ ਕੀਤਾ ਹੈ। ਇਸ ਪੌੜੀ ਦੇ ਵਿੱਚ ਕਿਹੜੇ ਅੱਖਰਾਂ ਦੇ ਨਾਲ ਬਿੰਦੀ ਲੱਗਣੀ ਹੈ, ਉਹ ਅੱਖਰ ਲਿਖ ਲਓ ਸਾਰੇ ਗੁਰਸਿੱਖ ਪਿਆਰੇ ਪਿਆਰ ਨਾਲ। ਪਹਿਲਾਂ ਭਾਵਾਂ, ਨਾਵਾਂ, ਜਿੱਥੇ ਆਪਾਂ ਆਇਆ ਸੀ ਤੀਰਥ ਨਾਵਾਂ, ਨੰਨੇ ਕੰਨਾ ਵਾਵੇ ਕੰਨਾ ਉੱਤੇ ਬਿੰਦੀ ਲਾ ਕੇ ਨਾਵਾਂ ਨਾਵਾਂ, ਫਿਰ ਭਾਵਾਂ। ਇਸ ਤਰ੍ਹਾਂ ਹੀ ਕਰੀ, ਫਿਰ ਪਾਠ ਆਇਆ। ਵੇਖਾਂ, ਕਰਮਾ ਜਿਹੜਾ ਮੰਮੇ ਨੂੰ ਕੰਨਾ ਉੱਤੇ ਬਿੰਦੀ ਕਰਮਾ, ਵਿਣ ਕਰਮਾ ਕੇ ਮਿਲੈ ਲਈ, ਲੱਲਾ ਈੜੀ ਨੂੰ ਵਿਹਾਰੀ ਉੱਤੇ ਬਿੰਦੀ ਲਾ ਕੇ ਲਈ, ਵਿਣ ਕਰਮਾ ਕੇ ਮਿਲੈ ਲਈ, ਵਿਣ ਕਰਮਾ ਕੇ ਮਿਲੈ ਲਈ, ਲੱਲਾ ਈੜੀ ਵਿਹਾਰੀ ਉੱਤੇ ਬਿੰਦੀ ਲਾ ਕੇ ਲਈ। ਇਸੇ ਤਰ੍ਹਾਂ ਹੀ ਫਿਰ ਜੀਆਂ ਪਾਠ ਆਇਆ ਹੈ, ਜਿਨ੍ਹਾਂ ਤੇ ਨਹੀਂ ਬਿੰਦੀ ਲਾਉਣੀ ਉਹ ਗੁਰਾ ਤੇ ਬੁਝਾਈ, ਇਸ ਪੌੜੀ ਦੇ ਵਿੱਚ ਵੀ ਦੋਨੋਂ ਸ਼ਬਦ ਆਏ ਨੇ। ਵੇਖਾ, ਵੇਖਾਂ ਉੱਥੇ ਪਾਠ ਕਰਨਾ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹਾਂਜੀ, ਸਰਬੱਤ ਗੁਰਸਿੱਖ ਪਿਆਰਿਆਂ ਦੇ ਚਰਨਾਂ 'ਚ ਅਖੀਰ ਤੇ ਫਿਰ ਬੇਨਤੀ ਹੈ, ਆਪ ਜੀ ਨੇ ਹੋਈਆਂ ਬੇਅੰਤ ਭੁੱਲਾਂ ਧਿਆਨ ਵਿੱਚ ਲਿਆਉਣੀਆਂ। ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਭਾਵਨਾ ਦੇ ਨਾਲ, ਸਿਦਕ ਦੇ ਨਾਲ, ਸ਼ਰਧਾ ਦੇ ਨਾਲ, ਗਿਆਨ ਦੀ ਅੱਖ ਨਾਲ, ਸੁਰਤ ਦੀ ਮਹਾਨ ਸਤਿਗੁਰੂ ਪਿਆਰੇ ਜੀ ਦੀ ਬਖਸ਼ਿਸ਼ ਨਾਲ ਸ਼ਬਦ ਦੀ ਛੋਹ ਨੂੰ ਪ੍ਰਾਪਤ ਕਰਦੇ ਹੋਏ ਆਪ ਸਰਬੱਤ ਗੁਰਸਿੱਖ ਪਿਆਰਿਆਂ ਨੇ ਬਾਣੀ ਦੀ ਸੰਥਿਆ ਦਾ ਪਾਠ ਸਰਵਣ ਕਰਨਾ ਹੈ। ਹੋਈਆਂ ਬੇਅੰਤ ਭੁੱਲਾਂ ਧਿਆਨ ਵਿੱਚ ਲਿਆਉਣੀਆਂ। ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰੇ ਜੀਓ।